ਖਲਾਰਾ ਪਿਆ।
ਯਾਰ, ਚਾਹ ਤੇ ਬਣਾ ਇੱਕ ਕੱਪ।
ਚੱਲਿਓ ਤੁਸੀਂ?
ਨਹੀਂ, ਅੱਜ ਜਾਣਾ ਨਹੀਂ ਮੈਂ, ਮੈਨੂੰ ਛੁੱਟੀ ਅੱਜ।
ਕਿਉਂ, ਕੰਮ ਤੇ ਨਹੀਂ ਜਾਣਾ?
ਕੰਮ ਤੇ ਕਹਿੰਦੇ ਛੁੱਟੀ, ਉਦਾਂ ਮੈਂ ਜਾਣਾ ਵੈਸੇ ਆਪਣੇ ਯਾਰ ਦੋਸਤ ਨਾਲ।
ਹਾਂ।
ਘੁੰਮਣ ਜਾਣਾ ਮਾੜਾ ਜਿਹਾ। ਉਦਾਂ ਮੈਂ
ਅੱਛਾ, ਮੈਨੂੰ ਤਾਂ ਲੱਗਾ ਤੁਸੀਂ ਕੰਮ ਤੇ ਜਾਣਾ ਵਾ।
ਰੋਜ਼ ਕੰਮ ਤੇ ਹੀ ਜਾਈਦਾ ਵਾ, ਅੱਜ ਛੁੱਟੀ ਕਰਨੀ, ਅੱਜ ਮੇਰਾ ਵੈਸੇ ਵੀ ਨਹੀਂ ਦਿਲ ਕਰਨ ਡਿਆ। ਚੱਲ ਜਾ, ਚਾਹ ਬਣਾ ਲੂੰ।
ਚਾਹ ਤੇ ਮੈਂ ਬਣਾਉਣੀ ਆ, ਤੇ ਉਹ ਮੇਰੀ ਫਰੈਂਡਸ ਨੇ ਆਣਾ ਸੀਗਾ ਤੇ ਤੁਸੀਂ ਘਰ ਬੈਠੇ ਹੋ ਨਾ। ਯਾਰ, ਤੁਸੀਂ ਸੱਚੀ ਨਹੀਂ ਜਾਣਾ?
ਇਹਨੂੰ ਕੀ ਹੋ ਗਿਆ, ਚੱਲਣ ਨਹੀਂ ਡਈ।
ਆਪੇ ਚੱਲ ਜੇਗੀ, ਤੁਸੀਂ ਮੇਰਾ ਜਵਾਬ ਤੇ ਦਿਓ।
ਤਿਆਰੀ ਤੂਰੀ ਕੀਤੀ, ਜਾਣਾ ਕਿਤੇ ਤੁਸੀਂ?
ਨਹੀਂ ਯਾਰ, ਜਾਣਾ ਕਿੱਥੇ ਆ, ਵੈਸੇ ਹੀ ਮੈਂ ਕਿਹਾ ਚਲੋ ਆ ਜਾਂਦੇ ਆ। ਬੰਦਾ ਹੁਣ ਕਰਵਾ ਚੌਥ ਆਉਂਦੇ ਆ, ਉੱਤੋਂ ਦੀਵਾਲੀ, ਸੌ ਬੰਦੇ ਨੇ ਕੋਈ ਕੱਪੜਾ ਲੀੜਾ ਲੈਣਾ ਹੁੰਦਾ ਵਾ, ਬਾਜ਼ਾਰ ਸ਼ਾਪਿੰਗ ਕਰਨੀ ਹੁੰਦੀ ਹੈ। ਮੈਂ ਕਿਹਾ ਚੱਲ ਆਪਾਂ ਇੱਕ ਦੂਜੇ ਨਾਲ ਸਲਾਹ ਕਰ ਲਾਂਗੇ।
ਇੱਕ ਦੂਜੇ ਨੂੰ ਸਲਾਹ ਨਹੀਂ ਕਰਦੇ ਆ ਤੁਸੀਂ, ਇੱਕ ਦੂਜੇ ਨੂੰ ਪੰਪ ਦਿੰਦੇ ਆ ਜੀ ਕਿ ਵੱਧ ਤੋਂ ਵੱਧ ਖਰਚਾ ਕਰਾਓ ਆਪਣੇ ਘਰ ਵਾਲਿਆਂ ਦਾ।
ਐਵੇਂ ਏਦਾਂ ਦੀ ਗੱਲਾਂ ਨਾ ਕਰਿਆ ਕਰੋ।
ਤੇ ਹੋਰ ਕੀ, ਇਦਾਂ ਹੀ ਆ ਕਿ।
ਵੈਸੇ ਇੱਕ ਦੂਜੇ ਨਾਲ ਗੱਲਬਾਤ ਬੰਦਾ ਕਰਦਾ, ਇੱਕ ਦੂਜੇ ਦੀ ਚੋਇਸ ਪਤਾ ਲੱਗਦੀ ਹੈ। ਤੁਹਾਨੂੰ ਤਾਂ ਪਤਾ ਹੀ ਆ, ਮੈਂ ਇੱਕ ਕੱਪੜਾ ਲੈਣਾ ਹੋਏ ਤੇ ਫਿਰ ਮੈਂ ਕਿੰਨਾ ਕਨਫਿਊਜ਼ ਹੋ ਜਾਂਦੀ ਆ, ਕਿੰਨੇ ਕੱਪੜੇ ਖੁਲਵਾ ਲੈਂਦੀ ਆ।
ਅੱਛਾ ਅੱਛਾ।
ਤੇ ਮੈਂ ਕਿਹਾ ਚੱਲ ਮੇਰੀ ਸਹੇਲੀਆਂ ਨਾਲ ਹੋਣਗੀਆਂ, ਮੈਨੂੰ ਦੱਸ ਤੇ ਦੇਣਗੀਆਂ। ਤੁਹਾਨੂੰ ਤਾਂ ਸਭ ਪਤਾ ਹੀ ਹੈ।
ਅੱਜ ਤੇ ਨਹੀਂ ਜਾਣਾ ਸ਼ਾਪਿੰਗ ਕਰਨ?
ਸ਼ੋਪਿੰਗ ਕਰਨ ਮੈਂ ਸੋਚਣ ਨਹੀਂ ਆ ਵੈਸੇ।
ਉਹ ਨਹੀਂ, ਅੱਜ ਨਹੀਂ ਜਾਣਾ, ਅੱਜ ਮੈਂ ਜਾਣਾ ਆਪਣੇ ਯਾਰ ਦੋਸਤ ਨਾਲ ਘੁੰਮਣ। ਉਹਨਾਂ ਨੂੰ ਘਰ ਸੱਦ ਕੇ ਨਾ ਜੋ ਕਰਨਾ ਘਰੇ ਸਿਲੈਕਟ ਕਰ ਲਾ, ਬਾਅਦ ਚ ਆਪਾਂ ਲੈ ਕੇ ਆਵਾਂਗੇ। ਨਾਲੇ ਇਸ ਵਾਰ ਇੰਨਾ ਖਰਚਾ ਨਹੀਂ ਮੈਂ ਕਰਨਾ, ਮੇਰਾ ਕੰਮ ਘੱਟ ਆ।
ਕੋਈ ਨਹੀਂ, ਉਹ ਤਾਂ ਉਦੋਂ ਪਤਾ ਲੱਗੇਗਾ। ਤੁਹਾਨੂੰ ਤਾਂ ਪਤਾ ਹੀ ਹੈ ਮੈਂ ਸੂਟ ਲੈਣਾ ਲੈਣਾ, ਉਹ ਵੀ ਵਧੀਆ।
ਆਹੋ, ਵਧੀਆ ਲੈ ਕੇ ਦੇਵਾਂਗੇ। ਤੇ ਆਉਣਾ ਕਿੰਨੇ ਕਿੰਨੇ ਆ?
ਇੱਕ ਅੰਜਲੀ ਆਂਦੀ ਆ, ਦੋ ਤਿੰਨ ਹੋਰ ਜਣੀਆਂ ਵਾ।
ਅੱਛਾ, ਮੈਂ ਜਾਣਦਾ ਉਹਨਾਂ ਨੂੰ?
ਇੱਕ ਨੂੰ ਜਾਣਦੇ ਹੋ, ਬਾਕੀਆਂ ਨੂੰ ਨਹੀਂ।
ਚੱਲ ਮੈਂ ਵੀ ਗੱਲਬਾਤ ਮਾਰ ਲਾਂਗਾ, ਸਾਲੀ ਆਉਣ ਵਾਲੀ ਮੇਰੀ।
ਹਾਂ, ਬਿਲਕੁਲ ਠੀਕ ਆ।
ਚੱਲ
ਚਲੋ ਫਿਰ ਆਪਾਂ ਗੱਲਾਂ ਬਾਤਾਂ ਕਰਾਂਗੇ, ਸ਼ਾਪਿੰਗ ਮੈਂ ਤੁਹਾਡੇ ਨਾਲ ਹੀ ਕਰਨ ਜਾਊਂਗੀ।
ਠੀਕ ਆ।
ਹੂੰ।
ਤੇ ਮੈਨੂੰ ਹੁਣ ਚਾਹ ਬਣਾ ਦੀ ਨਾ, ਮੈਨੂੰ ਚੇਤਾ ਨਾ ਭੁਲਾ ਦੀ ਮੇਰਾ।
ਹਾਂ, ਮੈਂ ਬਣਾਉਣੀ ਆ ਬਹੁਤ, ਫਿਰ ਤੁਸੀਂ ਟੀਵੀ ਵੇਖੋ, ਚਾਹ ਬਣਾਵਾਂ।
ਚੱਲਣ ਹੀ ਨਹੀਂ ਦਿਆ ਸਿਆਪਾ ਜਿਹਾ।
ਆਪੇ ਚੱਲ ਪਏਗਾ, ਚਲਾਓ ਤਾਂ ਸਹੀ।
ਚੱਲ।
ਹਾਏ ਸਿੰਮੀ, ਕੀ ਹਾਲ ਹੈ?
ਹਾਏ, ਹੋਰ ਕਿੱਦਾਂ, ਠੀਕ ਹੋ?
ਵਧੀਆ, ਤੂੰ ਸੁਣਾ।
ਹੋਰ ਸਿੰਮੀ? ਵਧੀਆ ਜੀ, ਬੈਠੋ, ਪਾਣੀ ਲਿਆਨੀ ਆ।
ਹੋਰ ਠੀਕ ਠਾਕ?
ਹਾਂ, ਸਭ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਤੂੰ ਸੁਣਾ।
ਠੀਕ ਠਾਕ ਹੋ ਦੋਵੇਂ?
ਹਾਂ, ਵਧੀਆ।
ਚੰਗਾ ਹੋਇਆ ਤੁਹਾਡੇ ਕੋਲ ਵੀ ਟਾਈਮ ਨਿਕਲ ਗਿਆ।
ਹੂੰ।
ਪਾਣੀ ਲਿਆਵਾਂ?
ਹਾਂ, ਪਾਣੀ ਲੈ ਆ।
ਲਿਆਨੀ ਆ, ਰੁਕੋ।
ਕਿੰਨਾ ਵਧੀਆ ਘਰ ਬਣਿਆ ਨਾ, ਸਫਾਈ ਕਿੰਨੀ ਰੱਖੀ। ਕਈ ਲੋਕਾਂ ਨੇ ਤੇ ਐਵੇਂ ਘਰਾਂ 'ਚ ਗੰਦ ਹੀ ਪਾਇਆ ਹੁੰਦਾ।
ਇਹਨਾਂ ਨੇ ਕੰਮ ਵਾਲੀਆਂ ਲਵਾਈਆਂ ਹੋਈਆਂ ਨਾ।
ਹਲੋ, ਫੜੋ ਪਾਣੀ।
ਜਿਨ੍ਹਾਂ ਨੇ ਆਪ ਕਰਨਾ ਉਹ ਫਿਰ ਏਦਾਂ ਹੀ।
ਕੀ ਗੱਲਾਂ ਚੱਲਦੀਆਂ ਪਈਆਂ?
ਸਫਾਈ ਦੀ ਗੱਲ ਕਰਦੇ ਪਏ, ਕਿੰਨੀ ਸੋਹਣੀ ਘਰ ਸਫਾਈ ਰੱਖੀ ਹੋਈ ਹੈ ਤੇ ਲੋਕਾਂ ਨੇ ਘਰਾਂ 'ਚ ਕਈਆਂ ਨੇ ਗੰਦ ਹੀ ਪਾਇਆ।
ਤੈਨੂੰ ਤਾਂ ਪਤਾ ਹੀ ਆ ਫਿਰ ਮੇਰਾ ਸਿਸਟਮ, ਮੈਂ ਤੇ ਆਪ ਟਿਪ ਟੌਪ ਬਣ ਕੇ ਰਹਿੰਦੀ ਆ ਔਰ ਦੂਜਿਆਂ ਵਾਂਗੂ ਥੋੜੀ ਨਾ ਕਿ ਘਰ 'ਚ ਗੰਦ ਪਾਈ ਰੱਖੋ ਤੇ ਆਪ ਵੀ ਉਦਾਂ ਦੇ ਬਣੀ ਰਵੋ। ਪਹਿਲੇ ਨੰਬਰ ਤੇ ਸਾਫ਼ ਸਫਾਈ ਜ਼ਰੂਰੀ ਆ।
ਸਹੀ ਗੱਲ ਹੈ, ਕਈ ਲੋਕ ਦੇ ਘਰ ਨਾਲ ਸਫਾਈ ਰੱਖਦੇ ਨਾ ਆਪਣੀ ਸਫਾਈ ਰੱਖਦੇ।
ਤੇ ਹੋਰ ਤੂੰ ਸੁਣਾ?
ਬਸ ਹੋਰ ਤੂੰ ਸੁਣਾ, ਕਰਵਾ ਚੌਥ ਦੀ ਕੀ ਤਿਆਰੀ ਫਿਰ?
ਮੈਂ ਤਾਂ ਇਹਨਾਂ ਨੂੰ ਪਹਿਲਾਂ ਹੀ ਕਹਿ ਦਿੱਤਾ ਵਾ ਕਿ ਮੈਨੂੰ ਵਧੀਆ ਜਿਹਾ ਸੂਟ ਚਾਹੀਦਾ ਵਾ ਤੇ ਨਾਲੇ ਦੋ ਤਿੰਨ ਮੈਨੂੰ ਸੈੱਟ ਵੀ ਬਣਾ ਕੇ ਦੇਣ ਤੇ ਮੇਕਅਪ ਵੀ ਮੈਂ ਲੈਣਾ ਵਧੀਆ ਜਿਹਾ। ਤੂੰ ਦੱਸ।
ਮੈਂ ਤੇ ਆਪ ਪਿਛਲੀ ਵਾਰੀ ਮੈਨੂੰ 40,000 ਦਿੱਤਾ ਹੀ, ਉਹ ਚੋਂ ਮਸਾਂ ਹੀ ਮੈਂ ਗੁਜ਼ਾਰਾ ਕੀਤਾ ਈ। ਉਹ ਚੋਂ ਮੈਨੂੰ ਲਾ ਲਾ 25,000 ਦਾ ਮੇਰਾ ਸੂਟ ਆ ਗਿਆ, 5000 ਰੁਪਏ ਟੇਲਰ ਨੇ ਲੈ ਲਿਆ ਈ ਤੇ 10,000 ਰੁਪਏ ਤੇ ਵੈਸੇ ਕੋਈ ਗਹਿਣਾ ਵੀ ਨਹੀਂ ਆਇਆ ਮੇਰਾ। ਮੈਂ ਤੇ ਕਹਿ ਦਿੱਤਾ ਮੈਨੂੰ ਇਸ ਵਾਰੀ ਚਾਹੀਦਾ 50-60,000 ਰੁਪਇਆ।
ਤੇ ਕਰਵਾ ਚੌਥ ਕਿਹੜਾ ਰੋਜ਼ ਰੋਜ਼ ਆਣਾ ਵਾ? ਕਹਿਣਾ ਹੀ ਆ, ਸਾਲ 'ਚ ਇੱਕ ਵਾਰੀ ਆਂਦਾ ਵਾ।
ਸਾਲ 'ਚ ਇੱਕ ਵਾਰੀ ਆਉਂਦਾ ਈ।
ਤੇ ਉਹ ਵੀ ਸਹੀ ਕਿਹਾ, ਪਰ ਮੈਂ ਤੇ ਫਿਰ ਵੀ ਲੈ ਹੀ ਲੈਣੀ ਆ।
ਤੇ ਬੰਦੇ ਦੇਣ ਲੱਗੇ ਬੜੀ ਉਹ ਕਰਦੇ ਨੇ ਕੰਜੂਸੀ। ਆਪਣੇ ਖਰਚੇ ਪੂਰੇ ਰੱਖਣੇ ਨੇ। ਹੋਰ ਪੀਹੂ, ਤੂੰ ਕੋਈ ਸੂਟ ਲਿੱਤਾ ਕਿ ਪੁਰਾਣਾ ਹੀ ਪਾਣਾ ਤੂੰ?
ਇੰਨੇ ਪੁਰਾਣੇ ਹੀ ਪਾਣਾ ਹੋਏਗਾ, ਇਹਨੇ ਕਿਹੜਾ ਨਵਾਂ ਲਿੱਤਾ ਹੋਣਾ।
ਨਹੀਂ, ਬਣਾਵਾਂਗੀ ਮੈਂ ਵੀ ਸੂਟ, ਸਮਾਨ ਵੀ ਲਵਾਂਗੀ, ਪਰ ਮੈਂ ਤੁਹਾਡੇ ਵਾਂਗੂ ਨਹੀਂ ਨਾ ਲੈ ਸਕਦੀ, ਮੇਰੇ ਘਰ ਵਾਲੇ ਦੀ ਇੰਨੀ ਹੈਸੀਅਤ ਨਹੀਂ ਨਾ ਹੈਗੀ।
ਠੀਕ ਹੈ ਨੀ, ਅਗਲੇ ਦੇ ਘਰ ਦਾ ਕੰਮ ਜਿੱਦਾਂ ਦਾ ਉਦਾਂ ਹੀ ਲਏਗੀ।
ਕੋਈ ਨੀ ਪੀਹੂ, ਮੈਂ ਤਾਂ ਵੈਸੇ ਵੀ ਆਪਣੇ ਘਰ ਵਾਲੇ ਕੋਲ ਪੈਸੇ ਲੈਣੇ ਹੀ ਆ, ਤੇ ਜੇ ਤੈਨੂੰ ਲੋੜ ਹੋਏਗੀ ਤੇ ਮੈਨੂੰ ਦੱਸ ਦੇ, ਮੈਂ ਤੈਨੂੰ ਦੇ ਦੂੰਗੀ।
ਹਾਂ ਚੱਲ ਕੋਈ ਨੀ, ਲੋੜ ਹੋਏਗੀ ਦੱਸ ਦੀ, ਅਸੀਂ ਲੈਣੇ ਤੇ ਹੈਗੇ ਨੇ, ਤੇਰੇ ਵਾਸਤੇ ਥੋੜੇ ਵੱਧ ਮੰਗ ਲਾਂਗੇ।
ਨਹੀਂ, ਮੈਂ ਓਨੇ ਚ ਹੀ ਗੁਜ਼ਾਰਾ ਕਰ ਲੈਂਦੀ ਹੁੰਦੀ।
ਚੱਲ ਕੋਈ ਨੀ, ਆਪਣੀ ਭੈਣ ਸਹੇਲੀ ਦੀ ਕੋਈ ਮਦਦ ਕਰ ਹੀ ਦਿੰਦਾ।
ਫਿਰ ਕੀ ਹੋਇਆ, ਆਪਾਂ ਆਪਣੇ ਫਰੈਂਡ ਵਾਸਤੇ ਇੰਨਾ ਤੇ ਕਰ ਹੀ ਸਕਦੇ ਆ ਕਿ ਨਹੀਂ?
ਹਾਂ ਸਹੀ ਗੱਲ ਹੈ।
ਸਾਨੂੰ ਕਿਹੜਾ ਨਾਲੇ ਕੋਈ ਘਾਟਾ ਪੈਣ ਦਿਆ ਵਾ, ਆਪਾਂ ਵੀ ਤਾਂ ਉਹਨਾਂ ਕੋਲ ਲੈਣਾ ਹੀ ਆ, ਉਹਨਾਂ ਨੇ ਕਿਹੜਾ ਸਾਨੂੰ ਥੋੜੇ ਦੇਣੇ ਆ, ਬੋਬੇ ਭਰ ਕੇ ਦੇਣੇ ਆ, ਤੇ ਆਪਾਂ ਇਹਦੀ ਹੈਲਪ ਕਰ ਦਾਂਗੇ।
ਹਾਂ, ਨਾਲੇ ਵੇਖ ਜੇ ਸਹੇਲੀਆਂ ਸਹੇਲੀਆਂ ਇੱਕ ਦੂਜੇ ਦੀ ਮਦਦ ਕਰ ਹੀ ਸਕਦੀਆਂ ਨੇ।
ਬਿਲਕੁਲ।
ਹਾਂ।
ਯਾਰ ਨਹੀਂ, ਮੈਨੂੰ ਨਹੀਂ ਲੋੜ ਹੈਗੀ ਕਿਸੇ ਦੀ।
ਕੋਈ ਨੀ, ਆਪਣੀ ਗਰੀਬ ਸਹੇਲੀ ਵਾਸਤੇ ਆਪਾਂ ਇੰਨਾ ਕੁ ਤੇ ਕਰ ਹੀ ਸਕਦੇ ਆ।
ਹਾਂ ਸਿੰਮੂ ਠੀਕ ਹੈ, ਅਸੀਂ ਕਰ ਹੀ ਸਕਦੇ ਹਾਂ।
ਹਾਂ, ਨਾਲੇ ਸਾਨੂੰ ਕਿਹੜਾ ਕੋਈ ਘਾਟਾ ਪੈਣ ਦਿਆ, ਜਿੱਥੇ ਆਪਾਂ ਇੰਨੇ ਮੰਗਣੇ ਇਹਦੇ ਵਾਸਤੇ ਵੀ ਮੰਗ ਲਾਂਗੇ।
ਚੱਲ ਕੋਈ ਨੀ, ਤੂੰ ਬਾਜ਼ਾਰ ਜਿਸ ਦਿਨ ਅਸੀਂ ਜਾਣਾ ਨਾ ਉਸ ਦਿਨ ਇਹਨੂੰ ਫੋਨ ਕਰਕੇ ਬੁਲਾ ਲਾਂਗੇ ਤੇ ਜੋ ਤੇ ਕੇਲੇ ਕਹੇਗੀ ਅਸੀਂ ਲਿਆ ਦਾਂਗੇ ਇਹਨੂੰ।
ਹਾਂ,
ਸਾਨੂੰ ਕਿਹੜਾ ਕੋਈ ਫਰਕ ਪੈ ਜਾਣਾ।
ਰਲ ਮਿਲ ਕੇ ਕੋਈ ਨੀ ਇਹਦਾ ਸਾਥ ਦਾਂਗੇ।
ਨਹੀਂ ਨਹੀਂ, ਮੈਂ ਨਹੀਂ ਆ ਸਕਦੀ।
ਚੱਲ ਕੋਈ ਗੱਲ ਨੀ ਪੀਹੂ, ਤੂੰ ਨੀ ਨਾ ਕਰ, ਤੂੰ ਟੈਨਸ਼ਨ ਨਾ ਲੈ, ਸਾਡੇ ਕੋਲ ਜਿੰਨਾ ਹੈਗਾ ਅਸੀਂ ਕਰਾਂਗੇ।
ਮੇਰੀ ਗੱਲ ਸੁਣ, ਟੋਪ ਚੈੱਕ ਕਰ।
ਹਾਂ। ਹਾਂ ਬੜੇ ਵਧੀਆ ਨੇ, ਕਿੰਨੇ ਦੇ ਆਏ ਨੇ?
ਵਧੀਆ ਨਾ, ਮੈਨੂੰ ਕੀ ਮਤਲਬ ਜਿੰਨੇ ਮਰਜ਼ੀ ਦੇ ਆਏ ਹੋਣ, ਮੈਂ ਬਸ ਇਹਨਾਂ ਨੂੰ ਕਿਹਾ ਮੈਨੂੰ ਆ ਪਸੰਦ ਆ ਤੇ ਮੈਂ ਕਿਹਾ ਮੈਨੂੰ ਲੈ ਕੇ ਦਿਓ, ਤੇ ਆ ਮੇਰੇ ਨਾਲ ਚੱਲ ਗਏ ਤੇ ਸਿੱਧਾ ਲੈ ਕੇ ਦੇ ਦਿੱਤੇ।
ਇਹ ਵੀ ਵਧੀਆ ਹੀ ਆ ਨਾ, ਅਸੀਂ ਵੀ ਵਧੀਆ ਘਰ ਵਿਆਹੀਆਂ, ਜੋ ਮਰਜ਼ੀ ਪਾਓ ਤੇ ਜੋ ਮਰਜ਼ੀ ਲਿਆਓ।
ਤੇ ਹੋਰ ਮੈਨੂੰ ਤੇ ਵੈਸੇ ਹੀ ਜਿਹੜੀ ਚੀਜ਼ ਪਸੰਦ ਹੋਏ ਮੈਂ ਉੱਤੇ ਹੱਥ ਰੱਖਦਾ, ਮੇਰੇ ਘਰ ਵਾਲੇ ਨੇ ਕਦੀ ਮਨਾ ਨਹੀਂ ਕਰਨਾ।
ਮੈਂ ਵੇ ਕੱਲ ਬਾਜ਼ਾਰ ਗਈ, ਮੈਨੂੰ ਰਿੰਗ ਪਸੰਦ ਆ ਗਈ, ਮੈਂ ਤੇ ਲੈ ਕੇ ਤੇ ਗੂਗਲ ਪੇ ਕਰਵਾਨੀ, ਮੈਂ ਨੀ ਨਾਲ ਲੈ ਕੇ ਜਾਂਦੀ।
ਵਧੀਆ ਹੈਗਾ ਸਗੋਂ, ਏਦਾਂ ਹੀ ਹੋਣਾ ਚਾਹੀਦਾ।
ਹੋਰ ਕੀ ਕਰਨਾ।
ਆਪਾਂ ਕਾਹਤੋਂ ਮਰੂ ਮਰੂ ਕਰੀ ਜਾਈਏ ਐਵੇਂ ਹੀ?
ਇਹਨਾਂ ਲਈ ਆਪਾਂ ਕਿਉਂ ਮਰਨਾ? ਮਰਨ ਸਾਡੇ ਦੁਸ਼ਮਣ।
ਤੇ ਹੋਰ। ਬਿਲਕੁਲ।
ਜੇ ਸਾਨੂੰ ਰੱਬ ਨੇ ਜ਼ਿੰਦਗੀ ਦਿੱਤੀ ਹੈ ਤਾਂ ਅਸੀਂ ਜ਼ਿੰਦਗੀ ਜੀਣੀ, ਐਸ਼ ਦੀ ਜ਼ਿੰਦਗੀ ਜੀਣੀ ਹੈ।
ਬਿਲਕੁਲ।
ਸਾਨੂੰ ਕਾਹਦੀ ਟੈਨਸ਼ਨ ਹੈ? ਸਾਡੇ ਅੱਗੇ ਪਿੱਛੇ ਗੱਡੀਆਂ ਨੇ, ਕਾਰਾਂ ਨੇ, ਮੋਟਰਸਾਈਕਲ ਨੇ, ਪੈਸਾ ਸਾਡੇ ਕੋਲ ਹੈ, ਸਾਨੂੰ ਕਾਹਦੀ ਟੈਨਸ਼ਨ ਹੈ?
ਤੇ ਹੋਰ।
ਨਾਲੇ ਮੇਰੀ ਗੱਲ ਸੁਣ, ਤੂੰ ਬਣਾਇਆ ਕੀ ਹੈ?
ਕਿਹੜੀਆਂ ਗੱਲਾਂ ਕਰਨ ਨੀ? ਮੈਂ ਕੀ ਬਣਾਉਣਾ ਵਾ? ਤੈਨੂੰ ਪਤਾ ਮੈਂ ਘੱਟ ਹੀ ਬਣਾਉਣੀ ਆ, ਜ਼ੋਮੈਟੋ ਤੋਂ ਆਰਡਰ ਕਰਦੀ ਆ ਤੇ।
ਤੇ ਫਿਰ ਕੁਛ ਮੰਗਾ ਲੈ ਨਾ ਹੁਣ।
ਚੱਲ ਮੰਗਾਨੀ ਆ। ਪੀਓ, ਕੀ ਖਾਣਾ ਤੂੰ ਦੱਸ?
ਨਹੀਂ, ਮੈਂ ਬਾਹਰ ਦਾ ਨਹੀਂ ਖਾਂਦੀ।
ਕਿਉਂ?
ਹਾਂ ਯਾਰ, ਉਹਨੇ ਕਿੱਥੋਂ ਖਾਣਾ ਹੈਗਾ? ਉਹਦੇ ਘਰ ਦਾ ਕੰਮ ਕਾਰ ਹੀ ਉਦਾਂ ਦਾ ਹੈਗਾ ਵਿਚਾਰੀ, ਤੇ ਇਹ ਬਾਹਰੋਂ ਚੀਜ਼ਾਂ ਮੰਗਾਉਣ ਵਾਸਤੇ ਪੈਸੇ ਲੱਗਦੇ ਨੇ।
ਚੱਲ ਕੋਈ ਨਹੀਂ, ਅੱਜ ਮੇਰੇ ਘਰ ਆਈ ਤੇ ਅੱਜ ਮੈਨੂੰ ਟੇਸਟ ਵੀ ਪਤਾ ਲੱਗ ਜਾਏਗਾ।
ਤੇ ਚੱਲ ਕੋਈ ਨਹੀਂ, ਪੁੱਛ ਲੈ ਨੂੰ। ਪੀਹੂ, ਦੱਸ ਕੀ ਖਾਣਾ?
ਨਹੀਂ, ਮੈਂ ਨਹੀਂ ਖਾਂਦੀ ਬਾਜ਼ਾਰ ਦਾ।
ਲੈ, ਸਾਡੇ ਲਾਗੇ ਤੂੰ ਬੈਠੀ ਏ ਤੇ ਤੂੰ ਕੁਛ ਖਾਏਂਗੀ ਨਹੀਂ?
ਦੱਸ, ਪੀਜ਼ਾ ਆਰਡਰ ਕਰਾਂ ਜਾਂ ਬਰਗਰ?
ਮੈਂ ਬਾਹਰ ਦਾ ਨਹੀਂ ਖਾਂਦੀ ਵੈਸੇ, ਤੁਸੀਂ ਜੋ ਮੰਗਾਓਗੇ ਮੈਂ ਖਾ ਲਾਂਗੀ, ਕੋਈ ਗੱਲ ਨਹੀਂ।
ਚੱਲ ਸਿੰਮੂ, ਮੰਗਾ ਲੈ, ਇਹਨੇ ਕਿਹੜੇ ਵਿਚਾਰੀ ਨੇ ਨਾ ਸੁਣੇ ਹੋਣੇ ਕੋਈ, ਜੋ ਮੰਗਾਨੇ ਆਪਾਂ ਇਹਨੂੰ ਖਵਾ ਦਿੰਨੇ ਆ।
ਪੀਜ਼ਾ ਆਰਡਰ ਕਰਾਂ ਫਿਰ?
ਕੱਲਾ ਪੀਜ਼ਾ ਹੀ ਮੰਗਾਣਾ ਤੂੰ?
ਤੂੰ ਦੱਸ ਫਿਰ।
ਕੋਈ ਦਾਲ ਮੱਖਣੀ, ਕੋਈ ਸ਼ਾਹੀ ਪਨੀਰ, ਕੋਈ ਬਟਰ ਨਾਨ ਮੰਗਾ ਲੈ, ਢਿੱਡ 'ਤੇ ਭੁੱਖ ਲੱਗੀ ਏ।
ਏਦਾਂ ਕਰਦੀ, ਮੈਂ ਸਾਰਾ ਕੁਝ ਮੰਗਾ ਲੈਂਦੀ ਆ।
ਨਾਲੇ ਉਹ ਵੀ ਕੋਈ ਟੇਸਟ ਵੇਖ ਲੇਗੀ ਖਾਣ ਦਾ।
ਆਹੋ, ਉਹੀ ਤੇ ਕਹਿਣੀ, ਜੋ ਖਾਣਾ ਹੈਗਾ ਨਾ ਖਾ ਲਿਓ, ਬਸ ਮੈਂ ਸਾਰਾ ਕੁਝ ਬਣਾ ਲੈਂਦੀ ਆ।
ਆ ਚੱਲ ਫਿਰ ਮੰਗਾ ਲੈ।
ਮੈਂ ਫਿਰ ਇੱਕ ਮਿੰਟ ਆਨੀ ਆ ਮੈਂ। ਇੱਕ ਸ਼ਾਹੀ ਪਨੀਰ ਹੋ ਗਿਆ, ਇੱਕ ਦਾਲ ਮੱਖਣੀ। ਮੇਰੀ ਗੱਲ ਸੁਣ।
ਹਾਂ, ਬੋਲ।
ਇੱਕ ਦਾਲ ਮੱਖਣੀ, ਮਟਰ ਪਨੀਰ, ਠੀਕ ਆ, ਤੇ ਦੋ ਤਿੰਨ ਚੀਜ਼ਾਂ ਹੋਰ ਹੈਗੀਆਂ ਮੰਗਾ ਲਈਆਂ ਮੈਂ ਤੇ ਰੱਜ ਕੇ ਖਾ ਲਈ।
ਆਹੋ।
ਭੁੱਖ ਲੱਗੀ ਨਾ ਤੈਨੂੰ?
ਚੱਲ ਵਧੀਆ ਕੀਤਾ ਈ, ਮੰਗਾ ਲਿਆ।
ਹਾਂ।
ਆਉਣਾ ਵਾ ਯਾਰ ਥੋੜੀ ਦੇਰ ਤੱਕ। ਉਹ ਯਾਰ, ਇੰਨਾ ਕਾਹਲਾ ਨਾ ਪਿਆ ਕਰ, ਛੁੱਟੀ ਕੀਤੀ ਆ ਤੇ ਰੈਸਟ ਵੀ ਕਰਨ ਦੇ, ਕਰਦੇ ਇੰਜੋਇਮੈਂਟ। ਚੱਲ ਠੀਕ ਆ, ਠੀਕ ਆ। ਹਾਂ, ਪਹੁੰਚ ਜਾਵਾਂਗਾ 2 ਵਜੇ ਪੂਰੇ, ਹਾਲੇ 1 ਹੀ ਵੱਜਾ ਵਾ। ਚੱਲ ਠੀਕ ਆ। ਆਪਣੀਆਂ ਸਹੇਲੀਆਂ ਦੇ ਚੱਕਰ ਦੇ ਵਿੱਚ ਮੇਰਾ ਚੇਤਾ ਹੀ ਭੁਲਾ ਲਿਆ ਈ। ਕਦੋਂ ਦੀ ਚਾਹ ਮੰਗੀ, ਮੈਨੂੰ ਚਾਹ ਵੀ ਨਹੀਂ ਦਿੱਤੀ।
ਸਿੰਮੋ, ਮੇਰੇ ਨਾਲ ਸਟ੍ਰਾਬੇਰੀ ਸ਼ੇਕ ਮੰਗਾ ਲਈ।
ਹਾਂ, ਮੈਨੂੰ ਯਾਦ ਹੈ, ਮੈਂ ਮੰਗਵਾ ਲਿਆ ਹੋਇਆ ਵਾ।
ਮੈਂ ਪਤਾ ਰੋਜ਼ ਪੀਨੀ ਆ ਤੇ ਮੈਂ ਅੱਜ ਤੇਰੇ ਵੱਲ ਆ ਗਈ, ਮੈਂ ਪੀਤਾ ਨਹੀਂ ਹੈਗਾ।
ਯਾਰ, ਮੈਨੂੰ ਪਤਾ ਵਾ, ਤੂੰ ਟੈਨਸ਼ਨ ਕਾਹਤੋਂ ਲੈਂਦੀ ਆ?
ਨਾਲੇ ਮੈਂ ਰੋਟੀ ਨਾਲ ਪਾਣੀ ਪੂਣੀ ਨਹੀਂ ਪੀਂਦੀ ਗੀ, ਕੋਲਡ ਡਰਿੰਕ ਵਗੈਰਾ ਪੀਂਦੀ ਆ ਮੈਂ।
ਉਹ ਤੂੰ ਛੱਡ, ਟੈਨਸ਼ਨ ਨਾ ਲੈ, ਮੈਨੂੰ ਤੇਰਾ ਸਭ ਪਤਾ ਵਾ, ਤੂੰ ਐਵੇਂ ਦੱਸ।
ਮੈਂ ਤੈਨੂੰ ਦੱਸ ਦਵਾਂ ਨਾ, ਮੈਂ ਪਾਣੀ ਪੂਣੀ ਰੋਟੀ ਨਾਲ ਨਹੀਂ ਪੀਂਦੀ।
ਮੈਨੂੰ ਪਤਾ ਸਭ, ਕੋਈ ਨਹੀਂ, ਮੈਂ ਤੇਰਾ ਪਹਿਲਾਂ ਹੀ ਮੰਗਵਾ ਲਿਆ ਵਾ।
ਹਾਂ।
ਸਿੰਮੀ, ਇੰਨਾ ਕੁਛ ਕੀ ਕਰਨਾ ਵਾ ਦੱਸ, ਖਰਾਬ ਜਾਏਗਾ, ਆਪਾਂ ਤਿੰਨ ਜਣੇ ਤੇ ਹੈਗੇ ਆ।
ਫਿਰ ਕੀ ਹੋਇਆ ਖਰਾਬ ਜਾਏਗਾ ਤੇ? ਕੰਮ ਵਾਲੀਆਂ ਨਹੀਂ, ਉਹਨਾਂ ਦੇ ਮੂੰਹ 'ਚ ਪੈ ਜਾਏਗਾ, ਐਡੀ ਕਿਹੜਾ ਕੋਈ ਵੱਡੀ ਗੱਲ ਆ। ਮੈਂ ਕਿਹੜਾ ਕੋਈ ਉਹ ਬਿਹਾ ਖਾ ਲੈਣਾ ਹੀ ਆ ਜਾਂ ਤੁਹਾਨੂੰ ਕੋਈ ਖਵਾਉਣਾ ਵਾ? ਉਹਨਾਂ ਦੇ ਕੰਮ ਆਏਗਾ, ਉਹਨਾਂ ਦੇ ਵਿਚਾਰਿਆਂ ਦੇ ਮੂੰਹ 'ਚ ਪਏਗਾ।
ਮੈਂ ਤੇ ਆਪ ਏਦਾਂ ਹੀ ਕਰਦੀ ਆ, ਜਦੋਂ ਕੋਈ ਰਾਤੀ ਚੀਜ਼ ਆਵੇ ਨਾ, ਦਿਨੇ ਕੋਈ ਖਾਂਦਾ ਹੀ ਨਹੀਂ, ਆਪਾਂ ਕੰਮ ਵਾਲਿਆਂ ਨੂੰ ਚੁੱਕ ਕੇ ਦੇ ਦਈਦਾ ਹੁੰਦਾ।
ਹਾਂ, ਆਪਾਂ ਉਹਨਾਂ ਨੂੰ ਦੇ ਦੇਣੀ ਆ, ਉਹ ਵੀ ਚੱਲ ਖਾ ਕੇ ਖੁਸ਼ ਹੋਣਗੀਆਂ ਅਗਲੀਆਂ।
ਨਾ ਬੱਚਿਆਂ ਨੂੰ ਦੇਈਦੀ ਆ। ਹਾਂ।
ਤੂੰ ਟੈਨਸ਼ਨ ਨਾ ਲੈ, ਤੂੰ ਵੀ ਜੋ ਖਾਣਾ ਸਾਨੂੰ ਦੱਸ, ਅਸੀਂ ਉਹ ਵੀ ਮੰਗਾ ਦਿੰਨੇ ਆ। ਚੱਲ ਚੰਗਾ ਸਿੰਮੂ, ਹੁਣ ਚੱਲਦੇ ਆ। ਇੰਨਾ ਕੁਝ ਖਾ ਪੀ ਲਿਆ, ਢੇਰ ਨੀਂਦ ਆ ਰਹੀ ਮੈਨੂੰ ਬਹੁਤ ਜ਼ਿਆਦਾ।
ਰੱਜ ਗਈ ਹੈ ਨਾ?
ਹਾਂ, ਬਹੁਤ ਵਧੀਆ।
ਐਵੇਂ ਭੁੱਖ ਭੁੱਖ ਕਰਨ ਦੀ ਸੀ।
ਭੁੱਖ ਭੁੱਖ ਕੀ ਕਰਨਾ ਹੁਣ ਖਾ ਕੇ, ਕੀ ਕਹਿੰਦੇ ਨੇ, ਢਿੱਡ ਭਰ ਗਿਆ, ਹੁਣ ਬਹੁਤ ਨੀਂਦ ਆ ਰਹੀ। ਘਰ ਜਾ ਕੇ ਤੈਨੂੰ ਪਤਾ ਮੈਂ ਹੁਣ ਸੋਣਾ ਮੈਂ।
ਪੀਹੂ, ਸਭ ਕੁਝ ਸਹੀ ਸੀ ਨਾ? ਸਵਾਦ ਲੱਗਾ?
ਹਾਂ, ਸਭ ਵਧੀਆ।
ਚੱਲ ਠੀਕ ਹੈ।
ਚੱਲ ਪੀਹੂ, ਮੈਂ ਪੀਹੂ ਨੂੰ ਵੀ ਛੱਡਣ ਜਾਣਾ ਤੇ ਕੀ ਕਹਿੰਦੇ, ਚੱਲ ਪੀਹੂ ਤੈਨੂੰ ਛੱਡ ਆਵਾਂ। ਪਤਾ ਇਹਦੇ ਬਾਜ਼ਾਰ ਇੰਨੇ ਭੀੜੇ, ਗੱਡੀ ਕੱਢਣੀ ਇੰਨੀ ਔਖੀ ਲੱਗਦੀ ਉਧਰੋਂ।
ਉਹ ਤੈਨੂੰ ਪਤਾ ਵਾ ਟ੍ਰੈਫਿਕ ਕਿੰਨੀ ਹੁੰਦੀ ਹੈ ਸ਼ਾਮ ਵੇਲੇ।
ਕੋਈ ਨਹੀਂ, ਮੈਂ ਆਟੋ ਲੈ ਲਾਂਗੀ ਬਾਹਰੋਂ, ਮੈਂ ਆਟੋ ਤੇ ਚੱਲ ਜਾਂਗੀ।
ਲੈ ਆਈ ਤੂੰ ਮੇਰੇ ਨਾਲ ਗੱਡੀ ਤੇ ਆਟੋ ਤੇ ਚੱਲ ਜਾਂਗੀ।
ਨਹੀਂ ਨਹੀਂ, ਤੈਨੂੰ ਨਾ ਆਪਣੇ ਨਾਲ ਲੈ ਕੇ ਜਾਈ।
ਦੱਸ, ਮੈਂ ਕਹਿ ਨੀ ਤੂੰ ਛੱਡਣ ਨੀ ਆ।
ਹਾਂ, ਨਹੀਂ, ਤੂੰ ਉਹਦੇ ਨਾਲ ਜਾਈ ਪੀਹੂ, ਤੂੰ ਐਵੇਂ ਟੈਨਸ਼ਨ ਲਾਈ ਹੋਈ ਆ।
ਨਹੀਂ, ਕਹਿੰਦੇ ਪਏ ਨਾ ਬਾਜ਼ਾਰ ਭੀੜ ਏ, ਮੈਂ ਤਾਂ ਕਹਿੰਦੀ ਪਈ ਹਾਂ।
ਇਹ ਵੀ ਬੜੀ ਨਖਰੇ ਪੱਟੀ ਆ ਵੇ।
ਕੋਈ ਗੱਲ ਨਹੀਂ।
ਨਹੀਂ, ਮੈਂ ਆਟੋ ਤੇ ਚੱਲ ਜਾਂਗੀ ਬਾਹਰੋਂ।
ਐਵੇਂ ਆਟੋ ਤੇ ਚੱਲ ਜਾਏਂਗੀ? ਤੂੰ ਕਾਹਤੋਂ ਆਟੋ ਤੇ ਜਾਣਾ? ਨਹੀਂ, ਤੈਨੂੰ ਛੱਡ ਕੇ ਆਈ, ਨਾਲੇ ਸਾਡੀ ਰੈਪੂਟੇਸ਼ਨ ਦਾ ਵੀ ਖਿਆਲ ਆ।
ਮੈਂ ਤੇ ਤੇਰੇ ਸਾਹਮਣੇ ਕਹਿਣ ਨੀ ਆ, ਮੇਰੇ ਨਾਲ ਚੱਲ, ਮੈਂ ਤੈਨੂੰ ਗੱਡੀ 'ਚ ਘਰ ਲਾ ਕੇ ਆਨੀ ਆ।
ਹੋਰ ਲੋਕਾਂ ਨੇ ਕੀ ਕਹਿਣਾ, ਦੱਸ, ਇੰਨੀ ਅਮੀਰ ਘਰ ਦੀਆਂ ਸਹੇਲੀ ਹੋ ਕੇ ਤੇ ਆਟੋ ਤੇ ਤੁਰੀ ਫਿਰਦੀ ਆ। ਇਹਨੂੰ ਕਾਰ 'ਚ ਛੱਡ ਕੇ ਆਵੀਂ। ਪੀਹੂ, ਤੂੰ ਕਾਹਤੋਂ ਆਟੋ ਤੇ ਜਾਣਾ ਵਾ? ਤੂੰ ਨਾਲੇ ਗੱਡੀ 'ਚ ਜਾ, ਤੇਰੀ ਵੀ ਟੋਰ ਬਣ ਜੇਗੀ। ਐਵੇਂ ਤੂੰ ਆਟੋ 'ਚ ਧੱਕੇ ਖਾਈ ਫਿਰੇਂਗੀ।
ਮੈਂ ਤੈਨੂੰ ਕਹਿਣ ਨੀ ਆ, ਮੇਰੇ ਨਾਲ ਚੱਲ ਗੱਡੀ, ਤੈਨੂੰ ਤੇਰੇ ਬੂਹੇ ਅੱਗੇ ਲਾ ਕੇ ਆਵਾਂਗੀ।
ਸਹੀ ਕਹਿੰਦੀ ਆ ਪੀਹੂ, ਚੱਲ।
ਚਲੋ ਫਿਰ ਚੱਲ ਜਾਂਦੀ ਗੱਡੀ 'ਚ।
ਚੱਲ ਫਿਰ, ਚੱਲ ਚੰਗਾ ਸਿੰਮੂ।
ਚੱਲ ਫੇਰ ਠੀਕ ਆ, ਓਕੇ।
ਚੰਗਾ ਸਿੰਮੀ।
ਲੈ ਪੀਹੂ, ਤੂੰ ਵੀ ਮਿਲ ਲੈ।
ਚੰਗਾ।
ਚੰਗਾ।
ਹੁਣ ਅਗਲੀ ਵਾਰੀ ਆਈ ਮੇਰੇ ਘਰ ਤੂੰ।
ਹਾਂ, ਮੈਂ ਅਗਲੀ ਵਾਰੀ ਆਉਂਗੀ ਨਾ, ਲਗਜ਼ਰੀ ਕਾਰ ਚ ਆਉਂਗੀ। ਮੈਂ ਇਹਨਾਂ ਨੂੰ ਕਿਹਾ ਵਾ ਤੇ ਮੈਨੂੰ ਲੈ ਕੇ ਦੋ।
ਪੀਜੇ ਪੂਜੇ ਸਭ ਮੰਗਾਵਾਂਗੇ, ਖਾਵਾਂ ਪੀਵਾਂਗੇ।
ਹਾਂ ਹਾਂ, ਚੱਲ ਠੀਕ ਆ।
ਪੀਹੂ, ਤੂੰ ਵੀ ਆਈ ਨਾਲ, ਜੇ ਤੂੰ ਫੋਨ ਕਰੀਂ ਤੇ ਮੈਂ ਤੈਨੂੰ ਆਪਣੀ ਗੱਡੀ 'ਚ ਲੈ ਜਾਂਗੀ ਆ ਕੇ।
ਹਾਂ,
ਕੋਈ ਨਹੀਂ, ਆ ਜਾਂਗੀ।
ਤੇ ਨਹੀਂ ਤੇ ਤੂੰ
ਚਲੋ ਠੀਕ ਆ, ਹੁਣ ਧਿਆਨ ਨਾਲ ਜਾਵੋ ਤੁਸੀਂ।
ਚੰਗਾ।
ਇਹਨੂੰ ਛੱਡ ਕੇ ਆਵੀਂ ਨਾਲੇ ਐਵੇਂ ਇੰਨੀ ਜਿੱਦ, ਤੈਨੂੰ ਪਤਾ ਨਹੀਂ ਜਿੱਦ ਬੜੀ ਕਰਦੀ ਆ, ਨਖਰੀ ਖੋਰ ਹੈਗੀ ਬਹੁਤ।
ਆ, ਤੂੰ ਕੋਈ ਨੀ ਟੈਨਸ਼ਨ ਨਾ ਲੈ, ਮੈਂ ਉਹਨੂੰ ਛੱਡ ਕੇ ਆਵਾਂਗੀ। ਚੱਲ ਠੀਕ ਹੈ, ਚੰਗਾ ਫਿਰ, ਧਿਆਨ ਰੱਖੀ ਤੂੰ ਆਪਣਾ।
ਚੱਲ ਠੀਕ ਆ, ਓਕੇ ਓਕੇ, ਬਾਏ, ਟੇਕ ਕੇਅਰ।
ਅੱਛਾ, ਬਾਏ ਬਾਏ।
ਚੱਲ ਗਈਆਂ ਫਰੈਂਡ ਤੇਰੀਆਂ?
ਹਾਂ, ਚਲ ਗਿਆ।
ਕੀ ਪਲਾਨ ਕੀਤਾ ਫਿਰ ਹੁਣ?
ਕੁਛ ਨੀ ਯਾਰ, ਉਹ ਕਰਵਾ ਚੌਥ ਦਾ ਸੀਗਾ ਤੇ ਖਾਣ ਪੀਣ ਦਾ ਬਸ, ਹੋਰ ਕੀ ਕਰਨਾ, ਤੁਹਾਨੂੰ ਤਾਂ ਪਤਾ ਹੀ ਆ।
ਅੱਛਾ, ਸਮਾਨ ਬੜਾ ਮੰਗਾ ਲਿਆ ਤੂੰ।
ਤੇ ਫਿਰ ਕੀ ਹੋ ਗਿਆ?
ਤੇ ਆਪਣੇ ਘਰ ਦੇ ਦੋ ਜਣੇ ਆਏ, ਮੈਂ ਸੋਚਿਆ ਸ਼ਾਇਦ ਕਾਫੀ ਜਣੇ ਆਏ ਹੋਣੇ।
ਤੁਸੀਂ ਵੀ ਕਿਹੜੀਆਂ ਗੱਲਾਂ ਕਰਨ ਦਿਓ, ਕੰਮ ਵਾਲੀ ਨੂੰ ਦੇ ਦਾਂਗੇ, ਉਹਨਾਂ ਦੇ ਮੂੰਹ 'ਚ ਪੈ ਜਾਏਗਾ। ਆਪਾਂ ਹੁਣ ਵਿਆਹ ਥੋੜੀ ਨਾ ਖਾਣਾ।
ਤੇ ਉਹ ਜਿਹੜੀ ਤੇਰੀ ਫਰੈਂਡ ਆਈ ਸੀ ਗਰੀਬ, ਉਹਨੂੰ ਦੇ ਦੇਣਾ ਸੀ ਵਿਚਾਰੀ ਨੂੰ।
ਉਹਨੂੰ ਕੀ ਦੇਣਾ ਹੁਣ ਮੈਂ? ਮੈਂ ਕਿਹਾ ਚੱਲ ਆਪਾਂ ਆਪਣੀ ਕੰਮ ਵਾਲੀ ਨੂੰ ਦੇ ਦਾਂਗੇ, ਨਾਲ ਮੈਂ ਉਹਨੂੰ ਦਿੰਦੀ ਚੰਗੀ ਲੱਗਦੀ ਆ।
ਫਿਰ ਕਿਉਂ ਇਹ ਦੇ ਦੇਣਾ ਸੀ? ਜੇ ਆਪਾਂ ਉਹਦੀ ਬੇਇੱਜ਼ਤੀ ਕਰਦੇ ਚੰਗੇ ਲੱਗਦੇ ਆ ਤੇ ਫਿਰ ਉਹਨੂੰ ਸਮਾਨ ਨਹੀਂ ਦੇ ਸਕਦੇ? ਨਾਲੇ ਤੁਸੀਂ ਤੇ ਕਹਿਣ ਡੇ ਸੀ ਕਿ ਉਹ ਗਰੀਬ ਆ, ਉਹਦੇ ਕੋਲ ਕੁਛ ਵੀ ਨਹੀਂ ਗਾ। ਤੁਹਾਡੇ ਕੋਲ ਗੱਡੀਆਂ, ਤੁਸੀਂ ਪੀਜ਼ੇ ਖਾਂਦੇ ਹੋ, ਬਰਗਰ ਖਾਂਦੇ ਹੋ, ਉਹ ਵਿਚਾਰੀ ਘਰ ਬਣਾਉਂਦੀ ਆ ਨਾ।
ਤੇ ਮੈਂ ਸਹੀ ਕਿਹਾ, ਉਹਦੇ ਘਰ ਵਾਲੇ ਦਾ ਇੰਨਾ ਕੰਮ ਨਹੀਂ ਹੈਗਾ, ਜੇ ਕਹਿ ਤਾ ਤੇ ਫਿਰ ਕਿਹੜੀ ਗੱਲ ਹੋ ਗਈ ਆ?
ਯਾਰ, ਦਿਨ ਚੰਗੇ ਮਾੜੇ ਹਰ ਕਿਸੇ ਤੇ ਆਉਂਦੇ ਰਹਿੰਦੇ ਆ।
ਜੇ ਅੱਜ ਆਪਣੇ ਦੇ ਦਿਨ ਚੰਗੇ ਆ, ਇਹਦਾ ਮਤਲਬ ਇਹ ਥੋੜੀ ਆਪਾਂ ਸ਼ੋਅ ਆਫ ਹੀ ਕਰੀ ਜਾਣਾ ਵਾ ਜਾਂ ਦੂਜੇ ਬੰਦੇ ਦੀ ਬੇਇੱਜ਼ਤੀ ਕਰੀ ਜਾਣੀ ਜਿਹਦੇ ਕੋਲ ਪੈਸੇ ਹੈ ਨਹੀਂ ਆ। ਆਪਾਂ ਸ਼ੁਰੂ ਤੋਂ ਥੋੜੀ ਇੰਨੇ ਅਮੀਰ ਹੈਗੇ ਹਾਂ। ਪਹਿਲਾਂ ਮੇਰੇ ਤੇ ਵੀ ਦਿਨ ਬੜੇ ਮਾੜੇ ਹੁੰਦੇ ਸੀ, ਕਿਸੇ ਵੇਲੇ ਖਾਈਦੀ ਸੀ, ਕਿਸੇ ਵੇਲੇ ਨਹੀਂ ਵੀ ਖਾਈਦੀ ਸੀ। ਮਿਹਨਤ ਕੀਤੀ ਆ, ਇਸ ਲੈਵਲ ਤੇ ਪਹੁੰਚ ਗਏ ਆ। ਜੇ ਅੱਜ ਉਹਨਾਂ ਦੇ ਦਿਨ ਮਾੜੇ ਆ, ਕੱਲ ਨੂੰ ਚੰਗੇ ਵੀ ਆ ਜਾਣਗੇ। ਪਰ ਇਦਾਂ ਕਿਸੇ ਦੀ ਗਰੀਬੀ ਦਾ ਮਜ਼ਾਕ ਥੋੜੀ ਉਡਾਈਦਾ ਵਾ। ਜੇ ਇੰਨਾ ਹੀ ਤੁਹਾਨੂੰ ਆਉਂਦਾ ਵਾ ਤੇ ਤੁਹਾਡੀ ਫਰੈਂਡ ਆ ਬਚਪਨ ਦੀ, ਉਹਦੀ ਹੈਲਪ ਕਰ ਦਿਓ। ਆਪਾਂ ਨੂੰ ਕਿਹੜਾ ਕੋਈ ਫਰਕ ਪੈ ਚੱਲਿਆ। ਹੁਣੇ ਤੁਸੀਂ ਕਹਿੰਦੇ ਸੀ ਕਿ ਸਾਨੂੰ ਕਿਸੇ ਚੀਜ਼ ਦਾ ਕੋਈ ਫਰਕ ਨਹੀਂ ਆ ਨਾ। ਤੇ ਜੇ ਸਾਨੂੰ ਇੰਨਾ ਹੀ ਲੱਗਦਾ ਵਾ ਤਾਂ ਤੁਸੀਂ ਉਹਦੀ ਹੈਲਪ ਕਰੋ।
ਤੁਸੀਂ ਸਹੀ ਕਹਿੰਦੇ ਹੋ।
ਹਾਂ, ਤੁਹਾਨੂੰ ਜੇ ਲੱਗਦਾ ਸਾਡੀ ਸਹੇਲੀ ਗਰੀਬ ਆ, ਉਹਦਾ ਸਟੇਟਸ ਨਹੀਂ ਗਾ, ਤੇ ਆਪਣੇ ਕੋਲੋਂ ਦੇ ਦਿਓ, ਉਹਦੀ ਹੈਲਪ ਕਰ ਦਿਓ। ਤੁਸੀਂ ਤਾਂ ਉਹਦੀ ਬੇਇੱਜ਼ਤੀ ਕਰਨ ਦੇ ਜੇ।
ਮੈਂ ਕੋਈ ਬੇਇੱਜ਼ਤੀ ਨਹੀਂ ਕੀਤੀ ਪਰ।
ਇਹਨੂੰ ਬੇਇੱਜ਼ਤੀ ਕਹਿੰਦੇ ਆ? ਇਹਨੂੰ ਕੀ ਕਹਿੰਦੇ ਆ? ਨਾਲੇ ਆਪਾਂ ਬਚਪਨ ਦੀ ਸਹੇਲੀ ਕਹਿੰਦੇ ਆ, ਨਾਲੇ ਉਹਦਾ ਮਜ਼ਾਕ ਉਡਾਉਂਦੇ ਆ। ਇਦਾਂ ਦਾ ਕੋਈ ਦੁਸ਼ਮਣ ਵੀ ਨਹੀਂ ਕਰਦਾ। ਤੁਸੀਂ ਖੁਦ ਸੋਚੋ ਕਿ ਉਹਦੇ ਦਿਲ ਤੇ ਕੀ ਬੀਤਦੀ ਹੋਗੀ, ਕਿੰਨਾ ਫੀਲ ਕਰਕੇ ਤੁਹਾਡੇ ਨਾਲ ਇੰਜੋਏ ਕਰਨਾ ਸੀ, ਤੁਹਾਡੇ ਨਾਲ ਗੱਲਾਂ ਬਾਤਾਂ ਕਰਨੀਆਂ ਵੀ ਆਪਣੀ ਫੈਮਿਲੀ ਵਿੱਚੋਂ ਟਾਈਮ ਕੱਢ ਕੇ। ਘਰ ਵਿੱਚ ਕੀ ਪਤਾ ਕਿੰਨੇ ਦੁੱਖ ਪ੍ਰੋਬਲਮ ਹੈਗੀਆਂ ਉਹਨਾਂ ਕੋਲ, ਤੇ ਚੱਲ ਤੁਹਾਨੂੰ ਮਿਲੇਗੀ, ਤੁਹਾਡੇ ਨਾਲ ਮਨ ਹਲਕਾ ਹੋਊਗਾ, ਖੁਸ਼ ਹੋ ਕੇ ਜਾਏਗੀ। ਤੁਸੀਂ ਤੇ ਉਲਟਾ ਉਦਾਸ ਕਰਤਾ ਉਹਨੂੰ।
ਜੀ ਤੁਸੀਂ ਸਹੀ ਕਹਿੰਦੇ ਹੋ, ਮੈਂ ਵੀ ਉਹਨੂੰ ਇੰਨੀਆਂ ਸਾਰੀਆਂ ਗੱਲਾਂ ਸੁਣਾਤੀਆਂ। ਹੁਣ ਤੁਸੀਂ ਵੀ ਇੰਨੀ ਮਿਹਨਤ ਨਾਲ ਕਮਾਈ ਕਰਦੇ ਹੋ, ਸਾਰਾ ਦਿਨ ਲੱਗੇ ਰਹਿੰਦੇ ਹੋ, ਤਾਂ ਹੀ ਤਾਂ ਆਪਾਂ ਇੰਨੇ ਅਮੀਰ ਹੋਏ ਆ। ਮੈਨੂੰ ਉਹਦੇ ਨਾਲ ਇਦਾਂ ਨਹੀਂ ਕਰਨਾ ਚਾਹੀਦਾ ਸੀ। ਸੋਰੀ ਯਾਰ, ਤੁਹਾਡੀਆਂ ਗੱਲਾਂ ਤੋਂ ਤਾਂ ਸਗੋਂ ਮੈਨੂੰ ਰਿਅਲਾਈਜ਼ ਹੋਇਆ ਵਾ ਕਿ ਮੈਨੂੰ ਉਹਦੇ ਨਾਲ ਇਦਾਂ ਦਾ ਬਿਹੇਵ ਨਹੀਂ ਕਰਨਾ ਚਾਹੀਦਾ। ਐਵੇਂ ਮੈਂ ਉਹਨੂੰ ਇੰਨੀਆਂ ਸਾਰੀਆਂ ਗੱਲਾਂ ਸੁਣਾਤੀਆਂ। ਸਗੋਂ ਉਹ ਤੇ ਮੇਰੀ ਬਚਪਨ ਦੀ ਫਰੈਂਡ ਹੈਗੀ ਆ, ਮੈਨੂੰ ਉਹਦੀ ਹੈਲਪ ਕਰਨੀ ਚਾਹੀਦੀ, ਤੇ ਉਹਨੂੰ ਐਵੇਂ ਹੀ ਇੰਨਾ ਕੁਝ ਕਹਿ ਦਿੱਤਾ। ਉਹ ਵਿਚਾਰੀ ਆਪਣੇ ਘਰ ਦੇ ਕੰਮ ਛੱਡ ਕੇ ਆਈ ਹੋਏਗੀ ਸਾਡੇ ਵਾਸਤੇ ਕਿ ਸਾਡੇ ਨਾਲ ਬਹੇਗੀ, ਉੱਠੇਗੀ, ਦੋ ਚਾਰ ਗੱਲਾਂ ਮਾਰੇਗੀ, ਤੇ ਪਰ ਮੈਂ ਉਹਨਾਂ ਕੀ ਕੀ ਕੀਤਾ, ਬਹੁਤ ਗਲਤ ਕੀਤਾ ਮੈਂ ਉਹਦੇ ਨਾਲ।
ਮਾਫੀ ਤੈਨੂੰ ਮੇਰੇ ਕੋਲ ਨਹੀਂ, ਮਾਫੀ ਤੈਨੂੰ ਉਹਦੇ ਕੋਲ ਮੰਗਣੀ ਚਾਹੀਦੀ ਹੈ ਜਿਹਦਾ ਤੂੰ ਦਿਲ ਦੁਖਾਤਾ।
ਤੁਸੀਂ ਸਹੀ ਕਹਿੰਦੇ ਹੋ, ਮੈਨੂੰ ਉਹਦੇ ਕੋਲ ਮਾਫੀ ਜ਼ਰੂਰ ਮੰਗਣੀ ਚਾਹੀਦੀ। ਕਿਸੇ ਦੀ ਗਰੀਬੀ ਦਾ ਏਦਾਂ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਮੈਂ ਸੋਚਣ ਆ, ਜੇ ਮੈਂ ਏਦਾਂ ਦੀ ਹੁੰਦੀ ਤੇ ਮੇਰੇ ਨਾਲ ਵੀ ਆਹੀ ਸਭ ਕੁਝ ਹੋਣਾ ਸੀ, ਮੈਨੂੰ ਵੀ ਏਦਾਂ ਹੀ ਗੱਲਾਂ ਸੁਣਨ ਨੂੰ ਮਿਲਣੀਆਂ ਸੀ। ਮੈਂ ਬਹੁਤ ਗਲਤ ਕੀਤਾ ਉਹਦੇ ਨਾਲ, ਐਵੇਂ ਉਹਨੂੰ ਇੰਨੀਆਂ ਗੱਲਾਂ ਸੁਣਾਈਆਂ। ਪਰ ਨਹੀਂ, ਹੁਣ ਮੈਨੂੰ ਪਤਾ ਲੱਗ ਗਿਆ ਵਾ, ਮੈਂ ਉਹਦੇ ਕੋਲ ਮਾਫੀ ਜ਼ਰੂਰ ਮੰਗੂੰਗੀ। ਸਾਨੂੰ ਕਦੇ ਵੀ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ।
ਇਹੀ ਗੱਲ ਤੇ ਤੈਨੂੰ ਮੈਂ ਸਮਝਾਉਂਦਾ ਰਹਿਣਾ ਕਿ ਬੰਦੇ ਨੂੰ ਆਪਣੇ ਤੋਂ ਨੀਵੇਂ ਵੱਲ ਵੇਖਣਾ ਚਾਹੀਦਾ ਵਾ, ਨਾ ਕਿ ਆਪਣੇ ਤੋਂ ਉੱਚੇ ਵੱਲ।
ਸਹੀ ਕਹਿੰਦੇ ਹੋ।
ਜੇ ਆਪਾਂ ਕਿਸੇ ਨੀਵੇਂ ਨੂੰ ਦੇਖਾਂਗੇ ਨਾ, ਤੇ ਫਿਰ ਸਾਨੂੰ ਲੱਗੇਗਾ ਕਿ ਸਾਨੂੰ ਬਾਬਾ ਜੀ ਨੇ ਬਹੁਤ ਕੁਝ ਦਿੱਤਾ ਵਾ। ਤੇ ਜੇ ਅਸੀਂ ਆਪਣੇ ਤੋਂ ਉੱਚੇ ਵੱਲ ਵੇਖਾਂਗੇ ਨਾ, ਤੇ ਫਿਰ ਸਾਨੂੰ ਲੱਗਣਾ ਹੀ ਲੱਗਣਾ ਕਿ ਅਸੀਂ ਬਹੁਤ ਮਾੜੇ ਆ।
ਸਗੋਂ ਸਾਨੂੰ ਤੇ ਉਹਦੀ ਹੈਲਪ ਕਰਨੀ ਚਾਹੀਦੀ, ਮੈਂ ਉਹਦੀ ਹੁਣ ਹੈਲਪ ਕਰਾਂਗੀ।
ਚੱਲ ਚੰਗੀ ਗੱਲ ਆ, ਵੈਸੇ ਤੂੰ ਫਾਲਤੂ ਦੇ ਵਿੱਚ ਪੈਸੇ ਡਾਉਂਦੀ ਰਹਿੰਦੀ।
ਸਹੀ ਕਿਹਾ ਤੁਸੀਂ। ਕੋਈ ਨਹੀਂ, ਹੁਣ ਮੈਨੂੰ ਤੁਹਾਡੀ ਗੱਲ ਤੋਂ ਇੱਕ ਸਿੱਖ ਤੇ ਮਿਲ ਗਈ ਆ ਕਿ ਕਦੇ ਵੀ ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ। ਜੇ ਉਹ ਗਰੀਬ ਆ ਤੇ ਮੈਂ ਉਹਦੀ ਹੈਲਪ ਕਰਾਂਗੀ ਤੇ ਆਪਣੇ ਬਿਨ ਵਜ੍ਹਾ ਪੈਸੇ ਵੇਸਟ ਨਹੀਂ ਕਰੂੰਗੀ। ਤੇ ਮੈਨੂੰ ਪਤਾ ਵਾ ਕਿ ਤੁਸੀਂ ਇੰਨੀ ਮਿਹਨਤ ਨਾਲ ਕਮਾਈ ਕਰਦੇ ਹੋ, ਕਿਹਦੇ ਵਾਸਤੇ ਕਰਦੇ ਹੋ?
ਬਿਲਕੁਲ
ਸਾਡੇ ਵਾਸਤੇ, ਮੇਰੇ ਵਾਸਤੇ, ਆਪਣੀ ਫੈਮਿਲੀ ਵਾਸਤੇ। ਤੇ ਜੇ ਮੈਂ ਏਦਾਂ ਹੀ ਉਡਾਈ ਜਾਊਂਗੀ ਤੇ ਫਿਰ ਸਾਡਾ ਕੀ ਬਣੇਗਾ? ਉਹੀ ਆਪਾਂ ਕਿਸੇ ਦੀ ਹੈਲਪ ਕਰ ਦਈਏ, ਸਾਡੇ ਕਰਮ ਵੀ ਰੱਬ ਵਧੀਆ ਲਿਖੇਗਾ।
ਬਿਲਕੁਲ, ਜੇ ਹੁਣ ਤੈਨੂੰ ਸਮਝ ਆ ਗਈ ਆ ਨਾ, ਮੇਰੇ ਵਾਸਤੇ ਇੰਨੀ ਬੜੀ ਵੱਡੀ ਗੱਲ ਹੈ। ਠੀਕ ਹੈ?
ਹਾਂਜੀ।
ਹੁਣ ਉਹਨੂੰ ਫੋਨ ਕਰਨਾ ਕਿ ਉਹਦੇ ਘਰ ਜਾਣਾ?
ਆਪਾਂ ਉਹਦੇ ਘਰ ਚੱਲਾਂਗੇ, ਮੈਂ ਉਹਦੇ ਕੋਲ ਆਪ ਉਹਦੇ ਘਰ ਜਾ ਕੇ ਮਾਫੀ ਮੰਗਾਂਗੀ।
ਚੱਲ ਠੀਕ ਹੈ, ਹੁਣ ਮੈਨੂੰ ਵੀ ਭੁੱਖ ਲੱਗੀ ਆ, ਆਪਾਂ ਵੇਸਟ ਨਹੀਂ ਕਰਨਾ ਖਾਣਾ, ਮੇਰੇ ਵਾਸਤੇ ਖਾਣਾ ਲਿਆਓ।
ਕੋਈ ਨਹੀਂ, ਮੈਂ ਲਿਆਨੀ ਆ।
ਠੀਕ ਹੈ।
ਠੀਕ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫਿਰ ਤੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ। ਇੱਦਾਂ ਹੀ ਪਿਆਰ ਦਿੰਦੇ ਰਹੋ, ਕਿਉਂਕਿ ਸਾਨੂੰ ਤੁਹਾਡੇ ਪਿਆਰ ਦੀ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਤਾਂ ਕਿ ਅਸੀਂ ਹੋਰ ਵਧੀਆ ਵਧੀਆ ਸੋਹਣੀਆਂ ਸੋਹਣੀਆਂ ਵੀਡੀਓ ਬਣਾ ਸਕੀਏ। ਅੱਜ ਦੀ ਵੀਡੀਓ ਦਾ ਟੌਪਿਕ ਇਹ ਆ ਕਿ ਜਿਵੇਂ ਆਪਾਂ ਦਿਖਾਇਆ ਕਿ ਇੱਕ ਫਰੈਂਡ ਜਿਹੜੀ ਗਰੀਬ ਹੁੰਦੀ ਆ ਤੇ ਬਾਕੀ ਦੋ ਅਮੀਰ ਹੁੰਦੀ ਆ, ਤੇ ਉਹਨਾਂ ਨੂੰ ਆਪਣੀ ਅਮੀਰੀ ਦਾ ਬਹੁਤ ਜ਼ਿਆਦਾ ਘਮੰਡ ਹੁੰਦਾ ਵਾ, ਤੇ ਉਹ ਆਪਣੀ ਜਿਹੜੀ ਗਰੀਬ ਫਰੈਂਡ ਹੁੰਦੀ ਆ ਉਹਦੇ ਉੱਤੇ ਤੁਹਾਨੂੰ ਪਤਾ ਆਪਣਾ ਘਮੰਡ ਕੱਢਦੀਆਂ ਵਾ, ਉਹਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦੀਆਂ। ਤੇ ਜੇ ਸਾਨੂੰ ਬਾਬਾ ਜੀ ਨੇ ਇੰਨਾ ਕੁਝ ਦਿੱਤਾ ਵਾ ਤੇ ਸਾਨੂੰ ਉਹਦਾ ਘਮੰਡ ਨਹੀਂ ਕਰਨਾ ਚਾਹੀਦਾ, ਕਿਉਂਕਿ ਬਾਬਾ ਜੀ ਦੀ ਹੈਗੀ ਚੀਜ਼ ਬਾਬਾ ਜੀ ਵਾਪਸ ਵੀ ਲੈ ਸਕਦੇ ਆ। ਤੇ ਇਸ ਕਰਕੇ ਜਿੰਨਾ ਕੁ ਸਾਨੂੰ ਦਿੱਤਾ ਵਾ ਸਾਨੂੰ ਉਹਦੇ ਵਿੱਚ ਖੁਸ਼ ਰਹਿਣਾ ਚਾਹੀਦਾ ਵਾ।
ਦੇ ਵੀ ਸਕਦੇ ਆ।
ਤੇ ਜੇ ਸਾਡੇ ਕੋਲ ਬਹੁਤ ਜ਼ਿਆਦਾ ਵਾ ਤਾਂ ਸਾਨੂੰ ਘਮੰਡ ਨਹੀਂ ਕਰਨਾ ਚਾਹੀਦਾ, ਸਾਨੂੰ ਉਲਟਾ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ ਜਿੰਨਾ ਵੀ ਹੋ ਸਕੇ, ਉਹਨਾਂ ਦਾ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦਾ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਸਾਡੀਆਂ ਜਿਹੜੀਆਂ ਨੈਕਸਟ ਆਉਣ ਵਾਲੀਆਂ ਵੀਡੀਓ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ।
ਤੁਹਾਡੇ ਕੋਲ ਪਹੁੰਚ ਸਕੇ।
ਖੁਸ਼ ਰਹੋ, ਆਬਾਦ ਰਹੋ, ਆਲੇ ਦੁਆਲੇ ਨੂੰ ਰੱਖੋ ਸਾਫ ਸੁਥਰਾ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਰੁੱਖ ਲਗਾਓ, ਰੁੱਖ ਲਗਾਓ, ਜੀਵਨ ਬਚਾਓ।
ਜੀਵਨ ਬਚਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਘਰ ਕਿੰਨਾ ਵੇਲੇ ਸਾਫ ਸੁਥਰਾ ਨਾ, ਐਨ ਸਫਾਈ ਪਈ ਹੋਈ ਸਾਰੀ।
ਹੂੰ। ਸਹੀ ਗੱਲ ਹੈ।
ਤੇਰੇ ਘਰ ਜਾਓ ਤੂੰ ਤੇ ਗੰਦੀ ਇੱਕ ਸਾਲ, ਸੋਰੀ ਸੋਰੀ।
ਯਾਰ ਪਲੀਜ਼।
ਕਿੰਨਾ ਵਧੀਆ ਘਰ ਬਣਿਆ ਹੋਇਆ ਨਾ, ਸਾਫ ਸਫਾਈ ਕਿੰਨੀ ਹੈ।
ਹੂੰ। ਸਹੀ ਗੱਲ ਹੈ।
ਯਾਰ ਇਹ ਕੰਮ ਨਹੀਂ ਕਰਨਾ ਆਪਾਂ ਹੁਣ। ਹਾਂ।
ਘਰ ਕਿੰਨਾ ਵੇਲਾ ਵਧੀਆ ਬਣਿਆ ਹੋਇਆ।
ਭਾਜੀ ਨਾ ਝਿੜਕਾ ਮਾਰੋ, ਫੇਰ ਸਹੀ ਹੋਣਾ।
ਇੱਕ
ਕਹਾਣੀ ਨਾ ਪਾ ਦਿਓ ਉਹਨਾਂ ਦੇ ਹੱਸਦੇ ਹੱਸਦੇ।
ਸਟਾਰਟ।
ਘਰ ਵੀ ਕਿੰਨਾ ਵਧੀਆ ਬਣਿਆ ਸਾਫ
ਸਟਾਰਟ।
ਘਰ ਵੀ ਕਿੰਨਾ ਵਧੀਆ ਬਣਿਆ, ਸਾਫ ਸਫਾਈ।
ਪੱਲਵੀ, ਸਫਾਈ ਵੀ ਕਿੰਨੀ ਹੈ ਨਾ, ਘਰ ਕਿੰਨਾ ਵਧੀਆ ਬਣਿਆ ਹੋਇਆ ਨਾਲੇ। ਤੇਰੇ ਘਰ ਜਾਓ ਤੂੰ ਤੇ ਗੰਦ ਹੀ ਪਾਈ।
ਲੈ।
ਇੱਕ ਲਾਸਟ।
ਸਹੀ ਤੇ ਹੈਗਾ। ਹਾਂ।
ਘਰ ਵੀ ਕਿੰਨਾ ਵਧੀਆ ਬਣਿਆ ਹੋਇਆ ਨਾ, ਸਾਫ ਸੁਥਰੀ ਸਫਾਈ।
ਹਾਂ।
ਘਰ ਕਿੰਨਾ ਵਧੀਆ ਬਣਿਆ ਹੋਇਆ ਨਾ, ਸਾਫ ਸਫਾਈ।
ਇਦਾਂ ਕਰੋ ਆਪਣੀ ਗਰੀਬ।
ਐਵੇਂ ਆਪਾਂ ਕਾਹਤੋਂ ਮਰੂ ਮਰੂ ਕਰੀ ਜਾਈਏ, ਜਦ ਸਾਡੇ ਕੋਲ ਹੈਗਾ ਤੇ ਉਡਾਣਾ ਨਹੀਂ ਆ।
ਚੱਲ ਨਹੀਂ, ਅਸੀਂ ਕਿਉਂ ਮਰੂ ਮਰੂ ਕਰਨਾ? ਇੰਨੀ ਰੱਬ ਨੇ ਸਾਨੂੰ ਜ਼ਿੰਦਗੀ ਦਿੱਤੀ, ਅਸੀਂ ਜੀਣੀ ਨਹੀਂ ਆਪਣੀ?
ਤੇ ਹੋਰ ਐਸ਼ ਮਸਤੀ ਨਾਲ ਜਿਓ ਫਿਰ।
ਰੱਬ ਨੇ ਸਾਨੂੰ ਐਸ਼ ਦਿੱਤੀ, ਅਸੀਂ ਐਸ਼ ਕਰਨੀ ਹੈ, ਸਾਨੂੰ ਕਾਹਦੀ ਟੈਨਸ਼ਨ ਹੈ?
ਤੇ ਹੋਰ।
ਹਾਂ, ਤੇ ਮਰਨਾ ਕਾਹਦੀ ਕੋਲੋਂ, ਮਰਨ ਸਾਡੇ ਦੁਸ਼ਮਣ।
ਹੂੰ।